ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੀਟੀਓ ਟਰਾਲੀ ਦਿਖਾਉਣ ਲੱਗਿਆ ਜੀ ਤੁਹਾਨੂੰ, ਬਹੁਤ ਵਧੀਆ ਬਣਾਈ ਆ। ਦੇਖੋ ਸਾਫਟ ਚੱਲਦੀ ਆ ਜੀ, ਦੇਖੋ ਕਿੰਨੀ ਘੈਂਟ ਟਰਾਲੀ ਆ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਤੁਹਾਨੂੰ ਐਡਰੈਸ ਦੱਸ ਦਿੰਨੇ ਆ, ਇੱਥੋਂ ਲੈ ਕੇ ਜਾਇਓ। ਦੇਖੋ ਐਨ ਸਾਫਟ ਚੱਲਦੀ ਆ, ਭੋਰਾ ਟਰੈਕਟਰ ਤੇ ਲੋਡ ਨਹੀਂ ਪੈਣਾ। ਦੇਖੋ ਚੱਲਦੀ ਆ ਸਾਫਟ। ਆ ਦੇਖੋ ਥੱਲੇ ਵੀ ਗੇਅਰ ਐਨ ਲੱਗਿਆ ਪਿਆ। ਦੇਖੋ ਆਹ ਟਿਊਬ ਲਾਈ ਹੋਈ, ਫਿੱਟ ਕਰੀ ਹੋਈ, ਨਵੇਂ ਟਾਇਰ। ਟਰਾਲੀ ਦੇਖੋ ਕਿੰਨੀ ਘੈਂਟ ਆ ਜੀ। ਦੇਖੋ ਜੀ, ਦੇਖੋ ਟਰਾਲੀ ਦੇਖੋ ਤੁਸੀਂ। ਮੈਂ ਤਾਂ ਹੀ ਖੜ ਗਿਆ, ਮੈਂ ਵੀਡੀਓ ਜ਼ਰੂਰ ਬਣਾਉਨੇ ਆ। ਆਹ ਦੇ ਭਗਤ ਸਿੰਘ ਦੀ ਫੋਟੋ ਲੱਗੀ ਆ। ਛੱਬੀ ਜਨਵਰੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਨਾਲੇ ਜੀ। ਬੀਟੀਓ ਟਰਾਲੀ ਆ ਜੀ, ਬੀਟੀਓ। ਆ ਦੇਖੋ ਚੱਲਦੀ, ਬੈਕ ਵੀ ਚੱਲਦੀ ਆ, ਉਵੇਂ ਮੁੜਦੀ ਆ। ਲੈ ਟਰਾਲੀ ਜ਼ਰੂਰ ਲਿਓ ਜੀ। ਇਹ ਇਹ ਜਲੰਧਰ ਤੋਂ ਜਦੋਂ ਭੋਗਪੁਰ ਨੂੰ ਜਾਂਦੇ ਆ, ਉੱਥੇ ਆ ਪੈਟਰੋਲ ਪੰਪ ਕੋਲੇ, ਇੰਡੀਅਨ ਪੈਟਰੋਲ ਪੰਪ ਆ। ਦੇਖੋ ਇਹ ਕਿੰਨਾ ਟਰਾਲੀ ਬਣਾਈ ਆ ਵੀਰੇ?
ਵੀਰੇ ਬਿਰਦੀ ਫੀਲਡ।
ਹੈਂ?
ਬਿਰਦੀ ਫੀਲਡ।
ਬਿਰਦੀ ਨੇ।
ਹਾਂਜੀ।
ਆ ਦੇਖੋ ਕਿੰਨੀਆਂ ਟਰਾਲੀਆਂ ਬਣਦੀਆਂ ਨੇ। ਇਹੀ ਬੀਟੀਓ ਟਰਾਲੀ ਬਣਵਾਇਓ ਜੀ, ਬੀਟੀਓ। ਚੱਲ ਵੀ ਭਜਾ ਦੇ ਮਾੜੀ ਜੀ। ਛੱਬੀ ਜਨਵਰੀ ਦੀਆਂ ਲੱਖ ਲੱਖ ਮੁਬਾਰਕਾਂ। ਦੇਖੋ ਬੀਟੀਓ ਟਰਾਲੀ, ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਟਰਾਲੀ ਜ਼ਰੂਰ ਲੈ ਕੇ ਜਾ ਜਾਇਓ। ਆਹ ਦੇ ਲਿਖਿਆ ਬਿਰਦੀ ਫਾਰਮ ਤੇ ਭਗਤ ਸਿੰਘ ਦੀ ਫੋਟੋ ਲੱਗੀ ਆ ਜੀ। ਛੱਬੀ ਜਨਵਰੀ ਦੀਆਂ ਲੱਖ ਲੱਖ ਮੁਬਾਰਕਾਂ। ਐਨ ਵਧੀਆ ਬਣਾਇਆ, ਰੱਸੇ ਰੁੱਸੇ ਵਾਲੀ। ਦੇਖੋ ਉਹਦੇ ਟਿਊਬ ਥੱਲੇ। ਆਹ ਦੇ ਸਾਫਟ ਚੱਲਦੀ, ਸਾਫਟ ਲੱਗੀ ਹੋਈ ਆ।